ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਗਈ ਹੈ। ਮਾਨ ਸਾਹਿਬ, ਕਿੱਥੇ ਹੈ ਤੁਹਾਡਾ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ? ਪੰਦਰਾਂ ਲੋਕ ਮਰ ਚੁੱਕੇ ਐ, ਹਜੇ ਪਤਾ ਨਹੀਂ ਹੋਰ ਕਿੰਨੇ ਮਰ ਸਕਦੇ ਐ। ਜ਼ਹਿਰੀਲੀ ਸ਼ਰਾਬ ਤੇ ਨਕਲੀ ਸ਼ਰਾਬ ਪੁਲਿਸ ਦੀ ਆੜ ਦੇ ਵਿੱਚ ਥਾਣੇ ਦੇ ਨਾਲ ਬਣ ਰਹੀ ਸੀ, ਜਿੱਥੇ ਮੁਕੰਮਲ ਤੌਰ ਤੇ ਤੁਹਾਡਾ ਪ੍ਰਸ਼ਾਸਨ ਫੇਲ ਹੋ ਗਿਆ ਹੈ। ਔਰ ਆ ਜਿਹੜੇ ਬੰਦੇ ਮਰੇ ਐ, ਇਹਦੀ ਜਾਂਚ ਕਰਾਓ। ਤੁਹਾਡੇ ਵੱਡੇ ਪੁਲਿਸ ਦੇ ਅਧਿਕਾਰੀ ਇਹਦੇ ਵਿੱਚ ਸ਼ਾਮਿਲ ਹੈ। ਇਸ ਕਰਕੇ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਪੰਦਰਾਂ ਬੰਦਿਆਂ ਦੀਆਂ ਮੌਤਾਂ ਹੋਈਆਂ।
ਅੰਮ੍ਰਿਤਸਰ ਦੇ ਮਜੀਠੀਆ ਵਿੱਚ ਕਥਿਤ ਤੌਰ ਤੇ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਰੀਬ ਚੌਦਾਂ ਲੋਕਾਂ ਦੀ ਮੌਤ ਦੇ ਮਾਮਲੇ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਲੋਕ ਸਭਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਸੂਬਾ ਸਰਕਾਰ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲ ਚੁੱਕੇ ਹਨ। ਲੁਧਿਆਣਾ ਦੇ ਪਿੰਡ ਵਿਖੇ ਪਬਲਿਕ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਵੜਿੰਗ ਨੇ ਕਿਹਾ ਕਿ ਪੂਰੇ ਮਾਮਲੇ ਨੂੰ ਲੈ ਕੇ ਸੂਬਾ ਸਰਕਾਰ ਦੀ ਕਾਰਜ ਪ੍ਰਣਾਲੀ ਸਵਾਲਾਂ ਦੇ ਘੇਰੇ ਵਿੱਚ ਹੈ। ਉਹਨਾਂ ਨੇ ਨਸ਼ਿਆਂ ਨੂੰ ਲੈ ਕੇ ਸੂਬਾ ਸਰਕਾਰ ਦੇ ਦਾਅਵਿਆਂ ਉੱਪਰ ਵੀ ਸਵਾਲ ਕੀਤੇ ਨੇ। ਇਸੇ ਤਰ੍ਹਾਂ ਉਹਨਾਂ ਨੇ ਭਾਰਤ ਸਰਕਾਰ ਨੂੰ ਪਾਕਿਸਤਾਨ ਨੂੰ ਵੀ ਸਖਤ ਜਵਾਬ ਦੇਣ ਦੀ ਵੀ ਅਪੀਲ ਕੀਤੀ।
ਆਹ ਤਾਂ ਪਹਿਲੇ ਦਿਨੋਂ ਹੀ ਸੀਗਾ। ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਛੇ ਸੱਤ ਸੌ ਪਿੰਡ ਹੈ, ਹਰ ਪਿੰਡ 'ਚ ਜਾ ਕੇ ਧੰਨਵਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਐਮਪੀ ਦਾ ਇਲਾਕਾ ਬੜਾ ਵੱਡਾ ਹੁੰਦਾ ਹੈ, ਅੱਜ ਤੱਕ ਕੋਈ ਇੱਥੇ ਐਮਪੀ ਆਇਆ ਨਹੀਂ, ਸੋ ਇਸ ਕਰਕੇ ਪਿੰਡ ਪਿੰਡ ਜਾ ਕੇ ਲੋਕਾਂ ਦਾ ਧੰਨਵਾਦ ਕਰ ਰਹੇ ਹਾਂ। ਵੀਹਵੀਂ ਪਿੰਡਾਂ।
ਨਸ਼ੇ ਦੀ ਗੱਲ ਕਰ ਰਹੇ ਸੀ, ਜ਼ਹਿਰੀਲੀ ਸ਼ਰਾਬ ਕਾਰਨ ਮੌਤਾਂ ਹੋਈਆਂ ਨੇ ਪੰਜਾਬ ਵਿੱਚ ਚੌਦਾਂ ਮਜੀਠੇ ਹਲਕੇ ਦੇ ਵਿੱਚ।
ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਗਈ ਹੈ। ਮਾਨ ਸਾਹਿਬ, ਕਿੱਥੇ ਹੈ ਤੁਹਾਡਾ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ? ਪੰਦਰਾਂ ਲੋਕ ਮਰ ਚੁੱਕੇ ਐ, ਹਜੇ ਪਤਾ ਨਹੀਂ ਹੋਰ ਕਿੰਨੇ ਮਰ ਸਕਦੇ ਐ। ਜ਼ਹਿਰੀਲੀ ਸ਼ਰਾਬ ਤੇ ਨਕਲੀ ਸ਼ਰਾਬ ਪੁਲਿਸ ਦੀ ਆੜ ਦੇ ਵਿੱਚ ਥਾਣੇ ਦੇ ਨਾਲ ਬਣ ਰਹੀ ਸੀ, ਜਿੱਥੇ ਮੁਕੰਮਲ ਤੌਰ ਤੇ ਤੁਹਾਡਾ ਪ੍ਰਸ਼ਾਸਨ ਫੇਲ ਹੋ ਗਿਆ ਹੈ। ਔਰ ਇਸ ਗੱਲ ਨੇ ਮੋਹਰ ਲਾਤੀ ਹੈ ਕਿ ਤੁਸੀਂ ਕੇਵਲ ਵਿਖਾਵਾ ਕਰ ਰਹੇ ਸੀ, ਨਸ਼ਿਆਂ ਦੇ ਖਿਲਾਫ ਲੜਾਈ ਨਹੀਂ ਲੜ ਰਹੇ ਸੀ। ਔਰ ਲੋਕਾਂ ਦੇ ਘਰ ਢਾਉਣ ਨਾਲ ਤੇ ਇਸ ਤਰ੍ਹਾਂ ਦੇ ਨਾਅਰੇ ਦੇਣ ਨਾਲ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਣਾ। ਨਸ਼ਾ ਖਤਮ ਕਰਨਾ ਤਾਂ ਨੌਕਰੀਆਂ ਦਿਓ, ਨਸ਼ਾ ਖਤਮ ਕਰਨਾ ਤਾਂ ਆਲਟਰਨੇਟਿਵ ਹੱਲ ਬਾਰੇ ਸੋਚੋ। ਔਰ ਆ ਜਿਹੜੇ ਬੰਦੇ ਮਰੇ ਐ, ਇਹਦੀ ਜਾਂਚ ਕਰਾਓ। ਤੁਹਾਡੇ ਵੱਡੇ ਪੁਲਿਸ ਦੇ ਅਧਿਕਾਰੀ ਇਹਦੇ ਵਿੱਚ ਸ਼ਾਮਿਲ ਹੈ। ਇਸ ਕਰਕੇ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਪੰਦਰਾਂ ਬੰਦਿਆਂ ਦੀਆਂ ਮੌਤਾਂ ਹੋਈਆਂ।
ਸਰ, ਡਰੋਨ ਲਗਾਤਾਰ ਫਿਰ ਡਰੋਨ ਆ ਰਹੇ ਨੇ, ਕੱਲ੍ਹ ਵੀ ਹੋਇਆ ਹੈਗਾ, ਤੁਹਾਨੂੰ ਕੀ ਲੱਗਦਾ ਹੈ ਕਿ ਪਾਕਿਸਤਾਨ
ਤਾਂ ਹਿੰਦੁਸਤਾਨ ਦੀ ਸਰਕਾਰ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਵੈਸੇ ਤਾਂ ਅਮਰੀਕਾ ਨੂੰ ਵਿੱਚ ਪਾਉਣਾ ਹੀ ਨਹੀਂ ਚਾਹੀਦਾ ਸੀ, ਹੁਣ ਜਦੋਂ ਆਰ ਔਰ ਪਾਰ ਹੋ ਜਾਣਾ ਚਾਹੀਦਾ ਸੀ। ਪੁਰਾਣੇ ਸਮੇਂ ਜਿਸ ਪ੍ਰਕਾਰ ਇੰਦਰਾ ਗਾਂਧੀ ਜੀ ਨੇ ਲੜਾਈ ਲੜੀ ਔਰ ਪਾਕਿਸਤਾਨ ਦੇ ਦੋ ਟੋਟੇ ਕੀਤੇ, ਬੰਗਲਾਦੇਸ਼ ਅਲੱਗ ਕਰਤਾ ਸੀ, ਹਥਿਆਰ ਸਿੱਟਣ ਤੇ ਮਜਬੂਰ ਕਰਤਾ ਸੀ, ਅੱਜ ਫੇਰ ਪਾਕਿਸਤਾਨ ਤਾਂ ਉਵੇਂ ਛਾਤੀ ਤਾਣ ਕੇ ਦੁਬਾਰੇ ਉਛਾਲਾਂ ਮਾਰ ਰਿਹਾ ਹੈ। ਸੋ ਮੇਰਾ ਖਿਆਲ ਕੱਲ ਦੇ ਜਿਹੜੇ ਡਰੋਨ ਆਏ ਆ, ਇਹਦੇ ਨਾਲ ਜਿਹੜਾ ਸਾਡਾ ਸੀਜ਼ ਫਾਇਰ ਵਾਲਾ ਸੀਗੀ ਗੱਲ, ਉਹ ਤਾਂ ਵਾਇਲੇਟ ਹੈਗਾ ਹੀ ਹੈਗਾ।
ਕਿਹੜੀ ਕਿਹੜੀ ਜਗ੍ਹਾ?
ਭਗਵੰਤ ਸਿੰਘ ਜੀ।
ਇਹ ਕਿਹੜੇ ਪਿੰਡ ਦਾ ਭਾਈ?
ਵੀ- ਪਿੰਡ ਬੀਰਮੀ ਜੀ।
ਅੱਜ ਅਹ, ਵੜਿੰਗ ਸਾਹਿਬ ਆਏ ਸੀ, ਕਾਫੀ ਭਰਵਾਂ ਇਕੱਠ ਵੇਖਣ ਨੂੰ ਮਿਲਿਆ, ਲੋਕਾਂ 'ਚ ਕਾਫੀ ਉਤਸ਼ਾਹ ਸੀ, ਕੀ ਕਹਿਣਾ ਚਾਹੋਗੇ? ਮੀਟਿੰਗ ਹੋਈ ਹੈ।
ਉਹ ਧੰਨਵਾਦ ਕਰਨ ਵਾਸਤੇ ਆਏ ਸੀ, ਐਮਪੀ ਜਦ ਦੇ ਬਣੇ ਆ ਨਹੀਂ ਹੋਏ ਸੀ ਉਹਨਾਂ ਤੋਂ, ਤੇ ਉਹਦੇ ਕਰਕੇ ਉਹ ਧੰਨਵਾਦ ਕਰਕੇ ਗਿਆ ਲੋਕਾਂ ਦਾ, ਤੇ ਲੋਕਾਂ 'ਚ ਪੂਰਾ ਉਤਸ਼ਾਹ ਸੀ ਜੀ ਉਹਨਾਂ ਨੂੰ ਤਾਂ ਵਾਸਤੇ ਵੀ ਕਾਂਗਰਸ ਵੋਟਾਂ ਵਧਾ ਕੇ ਐਮਐਲਏ ਇੱਥੋਂ ਜੀ ਕੈਪਟਨ ਸੰਦੀਪ ਸੰਧੂ ਨੂੰ ਬਣਾਵਾਂਗੇ।
ਲੱਡੂ ਲੈ ਲਓ, ਲੱਡੂ ਉਹਨਾਂ ਦਾ ਵੰਡ ਦਿਓ, ਵੰਡ ਦਿਓ ਤੁਸੀਂ।
ਤੇ ਕਿਹੋ ਜਿਹਾ ਉਤਸ਼ਾਹ ਵੇਖਣ ਨੂੰ ਮਿਲਿਆ ਲੋਕਾਂ ਵਿੱਚ? ਲੋਕ ਕਾਫੀ ਵੱਡੀ ਗਿਣਤੀ 'ਚ ਪਹੁੰਚੇ ਸਨ।
ਹਾਂਜੀ, ਪੂਰਾ ਉਤਸ਼ਾਹ ਲੋਕਾਂ ਜੀ, ਪੂਰੇ ਪਸੰਦ ਕਰਦਾ ਜੀ ਲੋਕ ਐਮਪੀ ਸਾਹਿਬ ਨੂੰ ਤੇ ਰਾ- ਆਪਣੇ ਕੈਪਟਨ ਸੰਦੀਪ ਸੰਧੂ ਜੀ ਨੂੰ।
ਜੀ ਜੀ ਪਾਰਟੀ ਦੀ ਕਿਹੋ ਜਿਹੀ ਤਿਆਰੀ ਹੈ ਆਮ ਦੀ ਚੋਣਾਂ ਨੂੰ ਲੈ ਕੇ?
ਹਾਂਜੀ, ਪੂਰੀ ਤਿਆਰੀ ਹੈ ਜੀ ਪਾਰਟੀ ਦੀ।
ਜੀ ਜੀ
ਹਾਂਜੀ, ਕਾਂਗਰਸ ਲੀਡ ਕਰੂਗੀ ਜੀ ਇੱਥੇ ਦਾਖੇ ਹਲਕੇ ਚੋਂ ਪੂਰੇ ਚੋਂ ਲੀਡ ਕਰੂਗੀ ਜੀ।
ਨਸ਼ੇ ਦੀ ਸਮੱਸਿਆ ਦਾ ਗੱਲ ਕੀਤਾ ਹੈਗਾ ਐਮਪੀ ਸਾਹਿਬ ਨੇ।
ਨਸ਼ੇ ਤਾਂ ਬੰਦ ਹੋਏ ਨਹੀਂ ਗੇ ਜੀ, ਨਸ਼ੇ ਤਾਂ ਉਵੇਂ ਚੱਲਦੇ ਆ ਜੀ, ਉਹ ਤਾਂ ਸਰਕਾਰ ਵੇ ਰੌਲਾ ਪਾ ਰਹੇ ਆ ਨਸ਼ਿਆਂ ਦਾ, ਨਸ਼ੇ ਤਾਂ ਉਵੇਂ ਮਿਲੀ ਜਾਂਦੇ, ਉਵੇਂ ਚੱਲੀ ਜਾਂਦੇ, ਉਵੇਂ ਲੋਕ ਮਰੀ ਜਾਂਦੇ ਆ।
ਜੀ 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 ਮਤਲਬ ਲੱਗਦਾ ਕਾਂਗਰਸ ਪਾਰਟੀ ਸਮੱਸਿਆ ਦਾ ਹੱਲ ਪੂਰੀ ਤਰ੍ਹਾਂ ਕਰੇਗੀ।
ਹਾਂਜੀ, ਕਰੂਗੀ ਜੀ ਪੂਰੀ।